ਵੇਚੀ ਜਾਂਦੇ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਹੈ ਜੱਗੀ ਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ ਜੀ? ਮਹਾਰਾਜ ਦੀ ਕਿਰਪਾ ਫੁੱਲ।
ਕਿਵੇਂ ਚੱਲਦਾ ਕੰਮ?
ਬਹੁਤ ਵਧੀਆ, ਬਾਬੇ ਦੀ ਫੁੱਲ ਕਿਰਪਾ ਭਾਜੀ।
ਜੱਗਿਆ ਕਿਵੇਂ ਆ?
ਅੱਜ ਤੇ ਪੂਰੀ ਫੋਰਸ ਹੀ ਨਾਲ ਆਈ ਆ।
ਜਾ ਰਿਹਾ ਅੱਜ, ਹੈਂ?
ਫੌਜੀ ਸਾਹਿਬ ਜਾਣਾ ਸਵੇਰੇ ਤੇ ਮੈਂ ਆ ਜਾ ਤੈਨੂੰ ਘੁਮਾ ਫਿਰਾ ਲਿਆਉਂਦੇ ਆ।
ਮੋਟਰ ਫੌਜੀ ਸਾਹਿਬ ਤਾਂ। ਚਲੋ ਜਾਣਾ ਤਾਂ ਪੈਣਾ ਹੀ ਹੈ ਕਿ ਨਹੀਂ?
ਹਾਂਜੀ, ਹੋਰ ਸੁਣਾਓ ਕਿੱਦਾਂ? ਠੀਕ ਠਾਕ ਪਰਿਵਾਰ, ਘਰ ਪਰਿਵਾਰ ਠੀਕ ਠਾਕ ਜੀ?
ਹਾਂਜੀ ਹਾਂ, ਵਧੀਆ ਭਾਈ।
Sandeep dairy farm channel ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਭਾਜੀ ਕਿੱਦਾਂ? ਆ ਨਗੀਨੇ ਲਿਆਂਦੇ ਝੋਟੀਆਂ, ਗਏ ਨਾਲ।
ਅੱਛਾ।
ਮੁੰਡਾ ਦੇ ਨਾਲ ਲਿਆਇਆ ਦੋ ਝੋਟੀਆਂ, ਆਪਣੇ ਕੋਲ ਵੀ 10-12 ਝੋਟੀਆਂ ਘਰ ਹਾਜ਼ਰ ਆ, ਆਪਾਂ ਕੱਲ੍ਹ ਨੂੰ ਵੀਡੀਓ ਪਾਉਣੀ ਆ।
ਠੀਕ ਆ।
ਤੇ ਦੋ ਕੱਟੀਆਂ ਜ਼ਿਆਦੀਆਂ ਚੰਗੀਆਂ ਸਪੈਸ਼ਲ ਲਿਆ ਕੇ ਦਿੱਤੀਆਂ ਵਾ ਪਹਿਲਣਾਂ।
ਅੱਛਾ, ਪਹਿਲੇ ਸੂਏ।
ਤੇ ਦੋਂਦੀਆਂ ਤੇ ਦੋਂਦੀ ਇੱਕ ਤੇ ਇੱਕ ਚੌਗੀ ਆ, ਪਰ ਕੱਟੀਆਂ ਜੇ ਭਾਜੀ ਤੋਹਫੇ ਆ, ਤੋਹਫੇ ਹੀ।
ਅੱਛਾ।
ਮੈਂ ਨਾ ਹੀਰੇ ਹੀ ਪੈਦਾ ਕੀਤੇ ਆ ਕਿ ਜ਼ਿਆਦੀਆਂ ਚੰਗੀਆਂ ਵਾ ਤੇ ਪਹਿਲੇ ਪਹਿਲੇ ਸੂਏ ਤੇ ਤਾਜ਼ੀਆਂ ਸੂਈਆਂ ਤੇ ਦੁੱਧ ਵਾਲੀਆਂ ਕੱਟੀਆਂ ਭਾਜੀ।
ਬਿਲਕੁਲ ਤਾਜ਼ੀਆਂ।
ਬਿਲਕੁਲ ਤਾਜ਼ੀਆਂ। ਮੈਂ ਨਾ ਜੈਡ ਬਲੈਕ, ਇੱਧਰ ਦੇਖੋ, ਇੱਕ ਪੂਛ ਤੱਕ ਵਾਲ, ਇੱਧਰ ਦੇਖੋ ਕੱਟੀ ਦੀ।
ਨਹੀਂ, ਠੀਕ।
ਇੱਧਰ ਦੇਖੋ ਭਾਜੀ, 12 ਤੋਂ 13 ਕਿਲੋ ਹਾਜ਼ਰ ਕੱਟੀ ਥੱਲੇ ਦੁੱਧ ਆ।
ਇਸ ਟਾਈਮ?
ਹਾਂਜੀ, ਤੇ ਆਹ ਕੱਟੀ ਦੀ ਲੰਬਾਈ ਲੰਬੂਈ ਵੇਖੋ, ਸਿੰਗ ਕੁਆਲਿਟੀ ਵੇਖ ਲਓ, ਐ ਉਂਗਲ ਦੀ ਲੰਘਦੀ ਭਾਜੀ। ਕੱਲਾ ਕੱਲਾ ਥਣ ਲੱਗਾ ਜੀ, ਵੇਖੋ ਕੱਟੀ ਨੂੰ।
ਤੇ ਖੋਲੀਏ ਫਿਰ?
ਹਾਂਜੀ, ਜਿਆਦੀ ਚੰਗੀ ਆ ਭਾਜੀ ਕੱਟੀ।
ਲਓ ਜੀ।
ਦੋ ਹੀ ਝੋਟੀਆਂ ਲਿਆਂਦੀਆਂ, ਪਰ ਦੋ ਹੀ ਮਤਲਬ ਕਿ ਸਾਫ ਸੁਥਰੀਆਂ ਆਪ ਲੈ ਕੇ ਦਿੱਤੀਆਂ ਵਾ ਕਿ ਜਿਹੜਾ ਵੀਰ ਲਊਗਾ ਨਾ ਝੋਟੀਆਂ ਤੇ ਯਾਦ ਹੀ ਕਰੂਗਾ। ਇੱਧਰ ਦੇਖੋ ਭਾਜੀ ਕੱਟੀ।
ਝੋਟੀ ਤੇ ਚੈੱਕ ਕਰੋ ਕਰਾਂ।
ਬੇਲ ਬੂਲ ਦੀ ਲੰਮੀ ਤੇ ਕੱਟੀ ਵੇਖੋ ਸ਼ੌਕੀਨ ਤੇ ਅੰਤੀ ਕੋਈ ਨਹੀਂ ਭਾਜੀ।
ਬਸ ਠੀਕ ਆ।
ਜਿਹੜਾ ਵੀਰ ਲੈ ਜਾਊਗਾ ਨਾ ਘਰ ਰੱਖਣ ਵਾਲਾ, ਯਾਦ ਕਰੂਗਾ ਵਾਕਿਆ ਹੀ ਕੱਟੀਆਂ ਹੈਗੀਆਂ। ਕੱਟਾ ਜੀ ਭਾਜੀ ਮਗਰ।
ਅੱਛਾ, ਕੱਟਾ ਆ ਗਿਆ।
ਬਿਲਕੁਲ ਤਾਜ਼ੀਆਂ ਸੂਈਆਂ ਵਾ, ਹਜੇ ਮੈਲਾ ਮਾਰਨਾ ਵਾ।
ਬਸ ਠੀਕ ਆ।
ਠੰਡੀਆਂ ਸੀਲ ਆ, ਭਾਵੇਂ ਇਦਾਂ ਹੀ ਥੱਲੇ ਬੈਠੇ ਰਹੋ।
ਨਹੀਂ,
ਚੋਣ ਚਾਣ ਵੀ ਭਾਜੀ ਇੱਕ ਨੰਬਰ ਦੀਆਂ।
ਨਹੀਂ, ਝੋਟੀ ਬਹੁਤ ਸੋਹਣੀ।
ਲਾ ਐ ਵੇਖੋ ਕੱਟੀ ਭਾਜੀ, ਐ ਵੇਖੋ ਲੰਮੀ ਬੇਲ ਦੀ, ਇੱਧਰ ਦੇਖੋ ਪਿਓਰ ਜੈਡ ਬਲੈਕ। ਅਸਲ ਹੈ, ਅਸਲ ਹੈ ਭਾਜੀ, ਇੱਧਰ ਦੇਖੋ ਅਸਲ ਝੋਟੀਆਂ।
ਠੀਕ ਆ।
ਇਹ ਨਹੀਂ ਕਿ ਠੰਡੀਆਂ ਸੀਲ ਆ, ਉਹ ਚੀਜ਼ਾਂ ਦਾ ਤੁਹਾਨੂੰ ਪਤਾ ਵਾਧਾ, ਭਾਵੇਂ ਦੋਵੇਂ ਪਾਸੇ ਬਹਿ ਜਾਓ।
ਬਿਲਕੁਲ, ਬਿਲਕੁਲ।
ਬਹੁਤ ਜ਼ਿਆਦੀਆਂ ਚੰਗੀਆਂ ਵਾ।
ਠੀਕ ਆ।
ਇੱਧਰ ਦੇਖੋ ਭਾਜੀ ਕਿੱਦਾਂ ਦੀ ਕੁਆਲਿਟੀ ਵੇਖੋ ਕੱਟੀ ਦੀ। ਤੇ ਮੁੱਲ ਵੀ ਆਪਾਂ ਬਿਲਕੁਲ ਜਾਇਜ਼ ਕਰਨੇ ਆ।
ਜੀ।
ਕਿਉਂਕਿ ਮਾਲ ਇਹਨਾਂ ਮਾਲ ਮਹੀਆਂ ਦੇ ਕੰਮ ਦੇ ਵਿੱਚ ਚਲੋ ਪਹਿਲਾਂ ਕਰਦੇ ਰਹੇ, ਮਾਲ ਇਧਰੋਂ ਦੇਸੀ ਤੁਹਾਨੂੰ ਪਤਾ ਲਿਆਉਂਦੇ ਰਹੇ, ਹੁਣ ਮਹੀਆਂ ਉਧਰ ਦੀ ਕੁਆਲਿਟੀ ਦਾ ਤੇ ਇੱਧਰ ਦਾ ਫਰਕ ਆ।
ਫਰਕ ਹੈ, ਫਰਕ ਹੈ ਜੀ, ਫਰਕ।
ਮੁੱਲ ਕਰਨ ਨੂੰ ਭਾਵੇਂ ਕੱਟੀ ਅੱਜ ਭਾਜੀ ਭਾਵੇਂ 1.5 ਲੱਖ ਦੀ ਵੇਚ ਲਓ।
ਹਾਂ।
ਪਰ ਬਿਲਕੁਲ ਜਾਇਜ਼ ਮੁੱਲ ਕਰਨਾ ਵਾ, 1.45 ਦੀ ਦੇ ਦਈਏ।
ਬਸ ਛੋੜ ਹੀ ਕਰ ਦੋ।
ਕਰਦੇ ਖੁੱਲ੍ਹੀ ਛੋੜ ਜੋ ਗਿਆ। 1.35 ਦੀ ਭਾਜੀ ਜੈਸ ਨੋ ਹੀ ਹੋਣੀ ਆ, ਵਿੱਚੋਂ ਆਏ ਗਏ ਦਾ ਮਾਣ ਤਾਣ ਕਰ ਦਾਂਗੇ।
ਬਸ ਠੀਕ ਆ।
ਪਰ ਕੱਟੀ ਜਿਹੜਾ ਲੈ ਜਾਊਗਾ ਨਾ, ਇੱਧਰ ਦੇਖੋ ਪਿਓਰ ਜੈਡ ਬਲੈਕ, ਇੱਧਰ ਦੇਖੋ ਸ਼ੌਕੀਨੀ ਸ਼ਕੂਨੀ ਤੇ ਦੁੱਧ ਵਾਲੀਆਂ ਕੱਟੀਆਂ ਵਾ।
ਚਲੋ।
ਇਹ ਦੇ ਦੇ 14, ਇਹ ਦੇ ਦੇ 15, ਅਗਲੇ ਦੀ ਸੇਵਾ। ਹੁਣ 12 ਤੋਂ 13 ਕਿਲੋ ਹਾਜ਼ਰ, ਕੋਈ ਵੀਰ ਇੱਥੇ ਚੋ ਕੇ ਤਸੱਲੀ ਕਰਕੇ ਖੜੇ ਦੋ ਟਾਈਮ ਭਾਜੀ।
ਚਲੋ, ਚਲੋ।
ਹਾਂਜੀ, ਵੇਖੋ ਕੱਟੀ ਦਾ ਐ ਕੋਈ ਸਾਫ ਸੁਥਰੀ, ਕੋਈ ਬਾਹੀ ਨਹੀਂ ਕੋਈ, ਐ ਕੱਲਾ ਕੱਲਾ ਥਣ ਲੱਗਾ ਵਾ।
ਬਸ ਠੀਕ।
ਆ ਵੀ ਭਾਜੀ ਪਿਓਰ ਦੋ ਦੰਦ ਕੱਟੀ, ਵੇਖੋ ਓਰੀਜਨਲ ਕੁਆਲਿਟੀ ਵਾਲੀਆਂ ਕੱਟੀਆਂ ਵਾ।
ਦੋ ਦੰਦ ਆ?
ਪਿਓਰ ਦੋਂਦੀ ਭਾਜੀ, ਇੱਧਰ ਦੇਖੋ ਚੱਡਾ, ਜਿੱਦਾਂ ਐਚਐਫ ਗਾਵਾਂ ਨੂੰ ਨਹੀਂ ਲੱਗਾ ਹੁੰਦਾ ਭਾਜੀ, ਹਜੇ ਕੱਟੀਆਂ ਬਣਨੀਆਂ ਵਾ। ਇੱਧਰ ਦੇਖੋ ਬਹੁਤ ਜ਼ਿਆਦੀ ਸਲਾਗ ਆ, ਥਣ ਥੂਣ ਬੜਾ ਕੁਆਲਿਟੀ ਵਾਲਾ ਕੱਢਦੀ ਆ। ਵੇਖੋ ਚੱਡਾ ਫੁੱਟਬਾਲ ਵਰਗਾ ਲੱਗਾ, ਪਿਓਰ ਦੋਂਦੇ ਹਜੇ ਥੋੜਾ।
ਇਹਦੇ ਦੁੱਧ ਕਿੰਨਾ ਜੱਗੀ?
ਇਹਦੇ ਥੱਲੇ 12, ਇੱਕੋ ਜਿਹੇ ਦੁੱਧ ਭਾਜੀ, 12 ਕਿਲੋ ਹਾਜ਼ਰ ਆ। ਵੇਖੋ ਕੱਟੀ ਦਾ ਐ ਜਦੋਂ ਪਸਮਦੀ ਪਸਮਦੀ ਆ ਨਾ, ਬੜਾ ਹੀ ਥਣ ਕੁਆਲਿਟੀ ਵਾਲਾ ਕੱਢਦੀ ਐ। ਵੇਖੋ ਸਫਾਈਆਂ ਵੇਖੋ, ਕੱਟ ਵਾਲਾ ਲੇਵਾ।
ਨਹੀਂ, ਠੀਕ ਆ।
ਖਾਣ ਕੱਢਦੀ
ਖੋਲ ਦੇ ਹਰਮੀਤ।
ਖੋਲੋ ਜੀ, ਖੋਲੋ।
ਇੱਧਰ ਦੇਖੋ ਭਾਜੀ ਡਿਜ਼ਾਈਨ ਕੱਟੀ ਦਾ, ਬਿਲਕੁਲ ਤਾਜੀ ਆ, ਕੱਚੇ ਨੰਬਰ ਕੇ ਨਾੜੂ ਤੇ ਹਜੇ ਬੌਲੇ ਤੋਂ ਨਿਕਲੀ ਆ।
ਹਾਂਜੀ, ਲਓ ਜੀ, ਕੱਟਾ ਹੀ।
ਕੱਟਾ ਕੱਟਾ ਮਗਰੇ ਦੇ ਵੀ।
ਲਓ ਜੀ, ਇਹ ਵੀ ਚੈੱਕ ਕਰੋ ਕਰਾਂ ਦੀ।
ਥੋੜਾ ਜਿਹਾ ਡੰਗਰ ਜਦੋਂ ਆਉਂਦੇ ਆਂਦੇ ਇਹਨਾਂ ਸਫ਼ਰ ਦੇ ਵਿੱਚ ਤੁਹਾਨੂੰ ਪਤਾ ਡਰਦੇ।
ਵੱਡੀਆਂ ਝੋਟੀਆਂ ਪੂਰੀਆਂ।
ਇੱਧਰ ਦੇਖੋ ਕੱਟੀ, ਭਾਗ ਭਾਜੀ ਵੇਖੋ ਕਿਦਾਂ ਲੱਗੇ ਆ, ਹੈ ਕਿ ਨਹੀਂ ਵਲੈਤਨ ਗਾਂ?
ਨਹੀਂ, ਮੈਂ ਨਾ ਲੇਵਾ ਪੂਰਾ ਅੱਤ ਦਾ ਕਰਾਇਆ ਅੱਤ।
HF ਗਾਵਾਂ ਵਰਗੇ ਬਹਾਨੇ ਲੱਗੇ ਆ।
ਵਾਹ, ਠੀਕ ਆ। ਆਹ ਦੇਖੋ,
ਸਿੰਗ ਕੁਆਲਿਟੀ ਖਾ ਜਿੱਦਾਂ ਨੁਕਰੀ ਘੋੜੀਆਂ ਵਾਲਾ ਕੰਮ ਹੋਇਆ ਪਿਆ। ਕੱਟੀਆਂ ਜਿਹੜਾ ਲੈ ਜਾਊਗਾ ਨਾ ਵੀਰ, ਯਾਦ ਹੀ ਕਰੂਗਾ।
ਜਿਆਦੀ ਚੰਗੀ ਕੱਟੀ ਆ ਤੇ
ਆ ਜਾਓ, ਆ ਜਾਓ, ਆ ਜਾਓ।
ਕੱਦ ਕੁੱਦ ਵੇਖ ਲਓ ਭਾਜੀ, ਫੁੱਲ ਸਾਈਜ਼ ਆ। ਕੋਈ ਵੀਰ ਆਵੇ ਵੀਡੀਓ ਤੇ ਭਾਵੇਂ ਆਨਲਾਈਨ ਵੀ ਮੰਗਾ ਲੂਗਾ ਨਾ, ਤੇ ਫੁੱਲ ਸਾਈਜ਼ ਆ, ਪੂਰੇ ਕੱਦ ਆ ਝੋਟੀਆਂ ਦੇ।
ਬਿਲਕੁਲ। ਹਾਂਜੀ ਹਾਂਜੀ ਹਾਂਜੀ, ਹਾਂ, ਬਿਲਕੁਲ ਬਿਲਕੁਲ।
ਆ ਬੱਚੇ ਆ ਵੇਖ ਲਓ, ਦੋਵਾਂ ਦੇ ਵਿਖਾ ਦਿਓ। ਆਵੇ ਬਿਲਕੁਲ ਇਹਦਾ ਤਾਜ਼ਾ ਵਾ। ਆ ਦੋਵੇਂ ਕੱਟੇ ਦੋਵਾਂ ਦੇ ਮਗਰ, ਤੇ ਬਹੁਤ ਜ਼ਿਆਦੀ ਕੱਟੀ ਸੀਲ ਸਲਾਗ ਐ, ਚੋਣ ਚਾਣ ਇੱਕ ਨੰਬਰ ਦੀ।
ਚਲੋ ਠੀਕ ਆ,
ਤੇ ਇੱਧਰ ਦੇਖੋ, ਐ ਕੱਦ ਕੁੱਦ ਵੇਖ ਲਓ ਕਿਦਾਂ ਦਾ ਐ। ਵੇਖੋ ਐ ਪੂਰੀ ਅੱਗੋਂ ਲੈ ਕੇ ਪਿੱਛੋਂ ਤੱਕ ਵੇਖੋ, ਐ ਕੱਲਾ ਕੱਲਾ ਥਣ।
ਲੇਵਾ ਵੇਖੋ ਲੱਗਾ,
ਜਦੋਂ ਪਸਮ ਦੀ ਨਾ ਬਹੁਤ ਜ਼ਿਆਦੀ ਸਾਫ ਆ ਕੱਟੀ, ਚੋਣ ਚਾਣ ਵੇਖੋ ਇੱਕ ਨੰਬਰ ਦੀ ਆ।
ਲੇਵਾ ਵੇਖੋ ਕਿੱਡਾ ਘੈਂਟ।
ਅਸਲ ਅਸਲ ਭਾਜੀ ਨਗੀਨੇ ਆਪ ਲੈ ਕੇ ਦਿੱਤੇ ਆ ਦੋ ਹੀ, ਚਲੋ ਡੰਗਰ ਭਾਵੇਂ ਲਿਆ ਕੇ ਦੇ, ਲੈਣੇ ਚੰਗੇ ਆ, ਕਿਉਂਕਿ ਲਾਮੇ ਵਾਲਾ ਕੰਮ ਨਹੀਂ ਹੈ, ਨਵਾਂ ਕੰਮ ਆ।
ਬੋਲੋ ਫਿਰ। ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ।
ਵੀਡੀਓ ਤੇ ਫਿਰ ਤੁਹਾਨੂੰ ਪਤਾ ਜੇ ਲਾਮਾ ਹੀ ਆ ਤੇ ਫਿਰ ਫਾਇਦਾ ਕੋਈ ਨਹੀਂ।
ਚਵਾਈ ਕਾਨੇ
ਇਹਦਾ ਵੀ ਮੁੱਲ ਭਾਜੀ ਭਾਵੇਂ ਕਰਨ ਨੂੰ ਡੇਢ ਕਰ ਲਈਏ, ਸੇਮ ਹੀ ਰੇਟ, 1.35 ਦੀ ਉਹ, 1.35 ਦੀ ਉਹ।
ਚਲੋ
ਤੇ ਜੇ ਕੋਈ ਜੋੜੇ ਵਾਲਾ ਵੀਰ ਵੀ ਹੋਊਗਾ ਨਾ ਤੇ ਛੋੜ ਕਰ ਦਾਂਗੇ ਹਜ਼ਾਰ ਹਜ਼ਾਰ, ਚਲੋ ਹੋਰ ਵੀ ਕੋਈ ਐਡਜਸਟਮੈਂਟ ਕਰ ਲਾਂਗੇ ਜਿੱਦਾਂ ਵੀ ਕੋਈ।
ਚਲੋ, ਕਰ ਦਿਓ ਜੀ।
ਉਹ MLA ਸਾਹਿਬ ਨੇ ਖੜੀਆਂ ਆਪਣੇ ਕੋਲ ਦਸੂਏ ਦੇ ਨੇ ਝੋਟੀਆਂ ਦੋ, ਇੱਥੋਂ ਹੀ ਭੇਜੀਆਂ ਪਹਿਲੀ ਵੀਡੀਓ ਜਿੱਦਣ ਪਾਈ ਨਾ,
ਤਾਣ ਮਾਨ ਪੂਰੇ ਹੋਣਗੇ।
ਹਾਂਜੀ,
ਤੇ ਦਸੂਏ ਭੇਜੀਆਂ। ਉਹ ਡੈ ਭਾਜੀ ਨਹੀਂ ਫੋਨ ਕਰਨ, ਸ਼ਾਇਦ ਉਹਨਾਂ ਦੇ ਕਰਮਾਂ 'ਚ ਹੋਇਆ ਤੇ ਉਹਨਾਂ ਨੂੰ ਭੇਜ ਦਾਂਗੇ।
ਚੁਆਈ ਕਿੰਨੇ, ਚੁਆਈ ਕਿਵੇਂ?
ਕਾਨੇ ਕੜੀ ਪਿੱਛੇ ਲੱਗੀ।
ਕਾਨੇ ਗੜਵੀ ਲੱਗੀ ਆ। ਇੱਧਰ ਦੇਖੋ ਭਾਜੀ ਕੱਟੀ ਹੈ ਕਿ ਨਹੀਂ?
ਚਲੋ ਚਲੋ ਜੀ।
ਇੱਧਰ ਦੇਖੋ, ਵੇਖੋ ਕੱਟ ਵਾਲਾ ਲੇਵਾ। ਅਸਲ ਇਹ ਝੋਟੀਆਂ ਥੋੜਾ ਡੰਗਰ ਡਰਦਾ ਡੁਰਦਾ, ਬਹੁਤ ਸੀਸ ਲੱਗ ਗਈ।
ਨਹੀਂ, ਆ ਐਂਡ ਹੀ ਕਰਾਇਆ ਵਾ ਜੱਗੀ, ਐਂਡ ਹੀ।
ਦੇਖੋ ਥੋੜਾ ਜਿਹਾ ਡੰਗਰ ਡਰ ਡੁਰ ਜਾਂਦਾ ਵਾ। ਬਹੁਤ ਜ਼ਿਆਦਾ ਚੰਗੀ ਆ, ਚੋਣ ਬਹੁਤ ਜ਼ਿਆਦੀਆਂ ਚੰਗੀਆਂ, ਥਣ ਥੁਣ ਬੜਾ ਕੱਢਦੀ। ਇੱਧਰ ਦੇਖੋ, ਇੱਕ ਨੰਬਰ ਦੀ ਚਵਾਈ ਲੱਗੀ ਆ ਤੇ ਥਣ ਮੇਰੇ ਕੋਲ ਹਜੇ ਪਸਮੀਆਂ ਨਹੀਂ, ਵੇਲੋ ਕੋਈ ਥਣੀ ਨਹੀਂ ਆਈ।
ਬਸ ਠੀਕ ਹੈ।
ਜਦੋਂ ਥਣ ਕੱਢਦੇ ਆ ਇੱਕ ਵੇਖੋ ਕੱਟੀ, ਭਾਗ ਵੇਖੋ ਕੱਟੀਆਂ ਨੂੰ, ਡਿਜ਼ਾਈਨ ਵੇਖੋ, ਦੋਵੇਂ ਝੋਟੀਆਂ ਹੀਰੇ ਹੀ ਆ।
ਨਹੀਂ ਨਹੀਂ, ਦਿਖੀ ਚਲੋ
ਪੂਰੀਆਂ ਬਲੈਕ ਜੈਡ ਆ।
1.35 35 ਦੀਆਂ ਬਿਲਕੁਲ ਜਾਇਜ਼ ਰੇਟ ਹੋਣੀਆਂ ਵਾ, ਛੋੜ ਵਿੱਚੋਂ ਕਰ ਦਾਂਗੇ ਖੁੱਲੀ, ਚਲੋ ਮਾਨਤਨ ਕਰ ਦਾਂਗੇ। ਤੇ ਆਪਣੇ ਕੋਲ ਵੀ ਝੋਟੀਆਂ 10 ਤੋਂ 12 ਟੌਪ ਟੌਪ ਦੇ ਨਗੀਨੇ ਆ, ਕੱਲ ਨੂੰ ਵੀਡੀਓ ਉਹਨਾਂ ਦੀ ਵੀ ਆਊਗੀ।
ਚਲੋ
ਧਮਾਕਾ ਕੱਢਣਾ ਆਪਾਂ।
ਹਾਂਜੀ, ਇੱਥੇ ਪਿੰਡ ਮੁਗਲ ਚੱਕ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਮੋਬਾਈਲ ਨੰਬਰ 9872768556, ਦੂਸਰਾ ਨੰਬਰ ਵੀ ਲਿਖਾ ਦੇ।
ਦੂਜਾ 9988908203।
ਤਰਨਤਾਰਨ ਤੋਂ ਅੰਮ੍ਰਿਤਸਰ ਰੋਡ ਦੇ ਨਾਲ ਹੀ ਹੈ, ਕਿਲੋਮੀਟਰ ਤਰਨਤਾਰਨ ਸ਼ਹਿਰ ਦੇ ਵਿੱਚ ਹੀ, ਮਤਲਬ ਕਿਲੋ 2 ਕਿਲੋਮੀਟਰ ਸਾਈਡ ਤੇ ਬਹਿਲੇ ਵਾਲੀ ਸਾਈਡ ਨੂੰ ਪੈਂਦਾ ਵਾ।
ਚਲੋ,
ਹਾਂਜੀ, ਪਿੰਡ ਮੁਗਲ ਚੱਕ ਜੇ, ਤੇ ਫੋਨ ਕਰਨ, ਮੇਰਾ ਨੰਬਰ ਵੀ ਪਤਾ ਹੀ ਹੈ ਸਾਰੇ ਵੀਰਾਂ ਨੂੰ ਆਪਣਾ, ਜਿਹਨੂੰ ਵੀ ਭਾਵੇਂ ਮੈਨੂੰ ਲਾ ਲੈਣ, ਭਾਵੇਂ ਇਹਨਾਂ ਦੇ ਨੰਬਰ ਤੇ ਲਾ ਕੇ ਸੰਪਰਕ ਕਰ ਲੈਣ।
ਹਾਂਜੀ ਹਾਂਜੀ,
ਜਿੱਦਾਂ ਵੀ ਆਨਲਾਈਨ ਲੈਣੀ ਆ, ਇੱਥੇ ਆਉਣਾ, ਜਿੱਦਾਂ ਮਰਜ਼ੀ ਤਸੱਲੀ ਕਰਕੇ ਖੜਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।